ਪੰਦਰਾਂ ਅਕਤੂਬਰ ਨੂੰ ਚੋਣਾਂ ਦਾ ਆਗਾਜ਼ ਸਰਕਾਰ ਵੱਲੋਂ ਕਰ ਦਿੱਤਾ ਗਿਆ ਤੇ ਕਿਵੇਂ ਪਿੰਡਾਂ ਦੇ ਵਿੱਚ ਜਿਹੜੀਆਂ ਕਿ ਤਿਆਰੀਆਂ?
ਪਹਿਲਾਂ ਤਾਂ ਜਿਹੜੀ ਇਹ ਚੋਣ ਆ, ਬੜੀ ਲੇਟ ਆ। ਚਲੋ, ਅਸੀਂ ਇਸ ਚੋਣ ਦਾ ਸਵਾਗਤ ਕਰਦੇ ਹਾਂ ਵੀ ਸਰਕਾਰ ਦਸ ਮਹੀਨੇ ਬਾਅਦ ਇਹ ਚੋਣ ਲੱਗੀ ਆ ਕਰਾਉਣ। ਅਸੀਂ ਇਹ ਜਿਹੜੀ ਚੋਣ ਆ, ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕੋਈ ਪੂਰੀ ਤਰ੍ਹਾਂ ਨਿਰਪੱਖ ਚੋਣ ਹੋਣੀ ਚਾਹੀਦੀ ਹੈ, ਤਾਂ ਕਿ ਆਪਸੀ ਭਾਈਚਾਰਾ ਵੀ ਖਰਾਬ ਨਾ ਹੋਵੇ ਅਤੇ ਜਿਹੜੇ ਕੈਂਡੀਡੇਟ ਨੇ ਆਪਣਾ ਨਿਰਪੱਖ ਲੋਕ ਵੋਟਾਂ ਪਾਉਣ। ਸੰਵਿਧਾਨ ਸੰਵਿਧਾਨ ਦੇ ਤੌਰ 'ਤੇ ਜਿਹੜਾ ਉਹਨਾਂ ਨੂੰ ਹੱਕ ਮਿਲਿਆ ਵਾ ਲੋਕਤੰਤਰ ਦੇ ਵਿੱਚ, ਉਹ ਹੱਕ ਦੀ ਆਪਣੇ ਦੀ ਸਹੀ ਲੋਕ ਵਰਤੋਂ ਕਰਨ। ਕਿਸੇ ਵੀ ਕੈਂਡੀਡੇਟ ਨੂੰ ਲੋਕ ਵੋਟਾਂ ਪਾਉਣ, ਨਿਰਪੱਖ ਜਿਹੜੀ ਚੋਣ ਹੋਣੀ ਚਾਹੀਦੀ ਆ। ਅਤੇ ਅੱਜ ਅਸੀਂ ਇਸ ਜਿਹੜੀ ਮਾਨਯੋਗ ਇਲੈਕਸ਼ਨ ਕਮਿਸ਼ਨ ਨੇ ਚੋਣ ਜਾਬਤਾ ਲਾਗੂ ਕੀਤਾ, ਉਹਦੇ ਸੰਬੰਧ ਵਿੱਚ ਜਿਹੜੇ ਐਨ ਓ ਸੀਆਂ ਜਿਹੜੇ ਸਾਬਕਾ ਸਰਪੰਚ ਨੇ, ਪੰਚ ਨੇ, ਉਹ ਲੈਣ ਅਸੀਂ ਬਲਾਕ ਵਿਕਾਸ ਦਫ਼ਤਰ ਇੱਥੇ ਆਏ।
ਤੇ ਜਿਹੜੇ ਸੀਜ਼ਨ ਦੇ ਵਿੱਚ ਜਿਹੜਾ ਕਿ ਅ, ਦਿੱਕਤ ਨਹੀਂ ਆਊਗੀ, ਜਿਵੇਂ ਕਿ ਲੋਕਾਂ ਕਿਸਾਨਾਂ ਦਾ ਕਹਿਣਾ ਕਿ ਸੀਜ਼ਨ ਦੇ ਵਿੱਚ ਜਿਹੜੀ ਲਾ- ਸਰਕਾਰ ਨੇ ਐਲਾਨ ਕੀਤਾ ਜਿਹੜਾ ਹੈ?
ਨਹੀਂ, ਇਹ ਦੇਖਣਾ ਚਾਹੀਦਾ ਸੀ, ਪਹਿਲਾਂ ਸਮਾਂ ਬਥੇਰਾ ਸੀ, ਕਰਵਾ ਲੈਣੀਆਂ ਚਾਹੀਦੀਆਂ ਸੀ।
ਡਿਲੇ ਹੋਣ ਦਾ ਕਾਰਨ ਕੀ?
ਸਰਕਾਰ ਨੂੰ ਪਤਾ ਹੋਊਗਾ ਇਹ ਡਿਲੇ ਹੋਣ ਦਾ ਕੀ ਕਾਰਨ।
ਕੁਛ ਕਹਿਣਾ ਚਾਹੁੰਦੇ ਹੋ, ਅਪੀਲ ਕਰਦੇ ਹੋ ਵੀ ਪਿੰਡਾਂ ਦੇ ਲੋਕਾਂ ਨੂੰ?
ਅਸੀਂ ਬੋਲ ਪਿੰਡਾਂ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਪੜ੍ਹੇ ਲਿਖੇ ਉਮੀਦਵਾਰ ਨੇ, ਸਾਫ਼ ਸੁਥਰੇ ਅਕਸ ਵਾਲੇ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਓ ਅਤੇ ਉਹਨਾਂ ਦਾ ਸਾਥ ਦਿਓ, ਤਾਂ ਕਿ ਪਿੰਡਾਂ ਦਾ ਸਰਬਪੱਖੀ ਵਿਕਾਸ ਵੱਡੇ ਪੱਧਰ 'ਤੇ ਹੋ ਕੀਤਾ ਜਾ ਸਕੇ ਅਤੇ ਕਰਵਾਇਆ ਜਾ ਸਕੇ।
ਜੀ, ਚੋਣਾਂ ਨੂੰ ਲੈ ਕੇ ਕੁਛ ਅਪੀਲ ਕਰਦੇ ਲੋਕਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਚੋਣਾਂ ਚਲੋ ਪਹਿਲੀ ਤਾਂ ਗੱਲ ਆ ਵੀ ਲੇਟ ਕਾਫੀ ਨੇ, ਚਲੋ ਫਿਰ ਵੀ ਅਸੀਂ ਸਵਾਗਤ ਕਰਦੇ ਹਾਂ ਇਹਨਾਂ ਚੋਣਾਂ ਦਾ, ਪੰਚਾਇਤੀ ਚੋਣਾਂ ਦਾ। ਲੋਕਾਂ ਨੂੰ ਤਾਂ ਸਾਡੀ ਇਹੀ ਅਪੀ ਅਪੀਲ ਹੈ, ਪਿੰਡ ਦੇ ਵਿੱਚ ਲੋਕਾਂ ਨੂੰ ਸਭ ਪਤਾ ਹੁੰਦਾ ਆਪਣੇ ਪਿੰਡਾਂ ਦੇ ਵਿੱਚ ਵੀ ਕਿਹੜੇ ਚੰਗੇ ਅਕਸ ਵਾਲੇ ਨੇ। ਚੰਗੇ ਅਕਸ ਵਾਲਿਆਂ ਨੂੰ, ਜੇ ਵਧੀਆ ਸੋਚ ਵਾਲੇ ਵਿਅਕਤੀ ਨੂੰ ਲੋਕ ਆਪ ਆਪਣੇ ਪਿੰਡ ਦਾ ਆਗੂ ਚੁਣਨਗੇ, ਅੱਗੇ ਲਿਆਉਣਗੇ, ਤਾਂ ਪਿੰਡ ਦੇ ਕੰਮ ਵਿਕਾਸ ਕਾਰਜ ਅਤੇ ਲੋਕਾਂ ਦੇ ਜਿਹੜੇ ਪਰਸਨਲ ਕੰਮ ਹੁੰਦੇ ਨੇ, ਜਿਵੇਂ ਪੈਨਸ਼ਨਾਂ, ਰਾਸ਼ਨ ਕਾਰਡ ਜਾਂ ਕਿਸੇ ਕਿਸੇ ਤਰ੍ਹਾਂ ਦਾ ਵੀ ਕੋਈ ਸਕੀਮ ਹੈ, ਉਹ ਵੀ ਸਹੀ ਤਰੀਕੇ ਨਾਲ ਸਹੀ ਲੋਕਾਂ ਦੇ ਵਿੱਚ ਪਹੁੰਚਦੀ ਹੈ। ਲੋਕਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਸਹੀ ਅਕਸ ਵਾਲੇ ਵਿਅਕਤੀ ਨੂੰ ਚੁਣੋ ਅਤੇ ਉਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ।
ਚੋਣਾਂ ਦਾ ਆਗਾਜ਼ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ?
ਚੋਣਾਂ ਦਾ ਤਾਂ ਇਹੀ ਹੈ ਵੀ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸਾਰੀਆਂ ਐਨ ਮਤਲਬ ਪੂਰੇ ਤਰੀਕੇ ਨਾਲ ਇਲੈਕਸ਼ਨ, ਕੋਈ ਮਤਲਬ ਕਿਸੇ ਨਾਲ ਕੋਈ ਧੱਕਾ ਨਹੀਂ ਹੋਣਾ ਚਾਹੀਦਾ। ਭਾਈਚਾਰਕ ਸਾਂਝ ਜਿਹੜੀ ਸਾਡੇ ਪਿੰਡਾਂ ਦੀ ਹੈ, ਉਹ ਬਣੀ ਰਹਿਣੀ ਚਾਹੀਦੀ ਹੈ। ਸਾਰਿਆਂ ਨੂੰ ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ।
ਕੋਈ ਕੋਈ ਪਰੇਸ਼ਾਨੀ ਤਾਂ ਨਹੀਂ ਆ ਰਹੀਆਂ, ਜਿਵੇਂ ਕੋਈ ਐਨ ਓ ਸੀ ਜਾਂ ਕੋਈ ਹੋਰ ਚੀਜ਼ ਲੈਣ?
ਨਹੀਂ, ਐ ਤਾਂ ਹੁਣ ਅੱਜ ਆਏ ਸੀਗੇ, ਨਾ ਸਾਨੂੰ ਵੋਟ ਲਿਸਟ ਮਿਲੀ ਆ, ਨਾ ਵਾਰਡਬੰਦੀ ਵਾਲੀਆਂ ਵੋਟ ਲਿਸਟ ਕੋਈ ਨਹੀਂ ਮਿਲੀ ਸਾਨੂੰ ਇੱਥੋਂ।
ਹਾਂ।
ਸਾਨੂੰ ਇਹ ਕਹਿੰਦੇ ਨੇ ਪ੍ਰਸ਼ਾਸਨ ਵਾਲੇ ਵੀ ਉਹ ਚੰਡੀਗੜ੍ਹ ਹਾਲੇ ਲੈਣ ਗਏ ਹੋਏ ਨੇ।
ਹਾਂ।
ਸਰਕਾਰ ਦੇ ਇਹੋ ਜਿਹੇ ਨਲਾਇਕੀ ਵਾਲੇ ਕੰਮ ਨੇ, ਹਾਲੇ ਵੋਟ ਲਿਸਟਾਂ ਉਰੇ ਵੀਡੀਓ ਦਫ਼ਤਰ ਬਣ ਕੇ ਹੁਣ ਤੱਕ ਹਾਲੇ ਆਈਆਂ ਨਹੀਂ।
ਤੇ ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਵੀ ਮਤਲਬ ਹੁਣ ਸਾਰਾ ਕੰਮ ਕਲੀਅਰ ਹੋਣਾ ਚਾਹੀਦਾ ਸੀਗਾ।
ਪਹਿਲਾਂ ਹੀ ਲੇਟ।